ਚਿੱਟੇ ਦੇ ਵਪਾਰੀਆਂ ਤੇ ਕਾਰਵਾਈ ਕਰੋ। ਕਾਰਵਾਈ ਕਰੋ, ਕਾਰਵਾਈ ਕਰੋ। ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਲਈ ਕੰਮ ਕਰੋ। ਕੰਮ ਕਰੋ, ਕੰਮ ਕਰੋ। ਪੰਜਾਬ ਦੀ ਜਵਾਨੀ ਬਚਾਉਣ ਲਈ ਚਿੱਟੇ ਵਾਲਿਆਂ ਨੂੰ ਫੜ ਕੇ ਅੰਦਰ ਕਰੋ। ਅੰਦਰ ਕਰੋ, ਅੰਦਰ ਕਰੋ।
Bahujan Samaj Party ਵੱਲੋਂ ਹੁਸ਼ਿਆਰਪੁਰ ਵਿਖੇ ਵੱਡੇ ਪੱਧਰ ਤੇ ਨਸ਼ੇ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿੱਥੇ live ਤਸਵੀਰਾਂ ਹੁਸ਼ਿਆਰਪੁਰ ਤੋਂ jan punjabi news ਦੇ ਨਾਲ ਦੇਖ ਰਹੇ ਹਾਂ, ਜਿੱਥੇ ਹਰਵਿੰਦਰ ਹੀਰਾ ਸ਼੍ਰੀ guru ravidas tiger force ਦੇ ਨਾਲ ਵਿਚਾਰ ਚਰਚਾ ਕਰਾਂਗੇ। ਸਰ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ,
ਇਹ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੰਜਾਬ ਸਰਕਾਰ ਇੱਕ ਝੂਠਾ ਲਾਰਾ ਲਾ ਕੇ ਪੰਜਾਬ ਦੇ ਲੋਕਾਂ ਨੂੰ ਸੱਤਾ ਵਿੱਚ ਆਈ ਸੀਗੀ ਕਿ ਨਸ਼ਾ ਮੁਕਤ ਕਰ ਦਿਆਂਗੇ, ਪੰਜਾਬ ਨੂੰ ਚਿੱਟਾ ਮੁਕਤ ਕਰ ਦਿਆਂਗੇ। ਪਰ ਮੈਨੂੰ ਲੱਗਦਾ ਕਿ ਪਹਿਲੀਆਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਜਾਂ ਤਾਂ ਚਿੱਟਾ ਸਸਤਾ ਕਰ ਦਿੱਤਾ ਗਿਆ ਆ ਜਾਂ ਫਿਰ ਇਹਦੀ ਜਿਹੜੀ ਖੁੱਲ੍ਹੀ ਡਿਲੀਵਰੀ ਹੋਣ ਲੱਗ ਪਈ ਆ, ਜਿਹਦੇ ਕਰਕੇ ਸਾਡੇ ਨੌਜਵਾਨ ਸਾਥੀ ਮਰ ਰਹੇ ਆ, ਜਿਨ੍ਹਾਂ ਦੀ ਹਾਲੇ ਉਮਰ 25 ਸਾਲ ਤੋਂ ਲੈ ਕੇ 35 ਸਾਲ ਤੱਕ ਦੀ ਆ। ਉਹਨਾਂ ਨੇ 35 40 ਸਾਲ ਹੋਰ ਜੀਣਾ ਸੀਗਾ, ਪਰ ਉਹ ਆਪਣੀ ਇੱਕ ਖੁਸ਼ਹਾਲ ਜ਼ਿੰਦਗੀ ਨੂੰ ਛੱਡ ਕੇ ਰਸਤੇ ਵਿੱਚ ਹੀ ਛੱਡ ਕੇ ਜਾ ਰਹੇ ਆ। ਇਹ ਸਰਕਾਰ ਦੀ ਨਾਕਾਮੀ ਆ, ਜਿਹਦੇ ਕਰਕੇ ਸਾਡੇ ਨੌਜਵਾਨ ਸਾਥੀ ਆਪਣੇ ਪਰਿਵਾਰਾਂ ਤੋਂ ਦੂਰ ਹੋ ਰਹੇ ਆ।
ਤੇ ਸਰ, ਸੋਸ਼ਲ ਮੀਡੀਆ ਤੇ ਪੋਸਟਾਂ ਦੀ ਪੈ ਰਹੀਆਂ ਕਿ ਹਰੀਮਪੁਰ ਦੇ ਵਿੱਚ ਪੁਰਹੀਰਾਂ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤ ਹੋਈ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਵਾਸਤੇ?
ਇਸ ਸੰਬੰਧ ਵਿੱਚ ਆਪਾਂ ਪੋਸਟਾਂ ਪਾਉਣੀਆਂ ਸ਼ੁਰੂ ਕੀਤੀਆਂ ਸੀ ਸੋਸ਼ਲ ਮੀਡੀਆ ਦੇ ਉੱਪਰ ਕਿ ਸਰਕਾਰ ਨੂੰ ਜਗਾ ਸਕੀਏ। 5 ਸਤੰਬਰ ਨੂੰ ਭਗਵੰਤ ਮਾਨ ਜੀ ਨੇ ਹੁਸ਼ਿਆਰਪੁਰ ਆਉਣਾ ਸੀਗਾ। ਜਿਸ ਦਿਨ ਆਉਣਾ ਸੀ, ਉਹ ਤੋਂ ਇੱਕ ਦਿਨ ਪਹਿਲਾਂ ਹੀ ਮੌਤ ਹੋ ਗਈ ਨਵੀਂ ਸਬਜ਼ੀ ਮੰਡੀ ਰਹੀਮਪੁਰ ਹੁਸ਼ਿਆਰਪੁਰ ਵਿਖੇ। ਉਹ ਜਦੋਂ ਅਸੀਂ ਪੋਸਟ ਪਾਈ ਵੀ ਚਿੱਟੇ ਨਾਲ ਹੋ ਰਹੀਆਂ ਮੌਤਾਂ ਦੇ ਸੰਬੰਧ ਵਿੱਚ ਅਸੀਂ ਭਗਵੰਤ ਮਾਨ ਦਾ ਪਰਿਵਾਰਾਂ ਨੂੰ ਲੈ ਕੇ ਘਿਰਾਓ ਕਰਾਂਗੇ, ਹਾਲੇ ਸੰਗਤ ਨੂੰ ਮੈਸੇਜ ਨਹੀਂ ਲਾਇਆ ਸੀ। ਉਸ ਸੰਬੰਧ ਦੇ ਵਿੱਚ ਸਾਨੂੰ ਰਾਤ ਨੂੰ ਹੀ ਆ ਕੇ ਹਾਊਸ ਅਰੈਸਟ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, FIR ਕੱਟਣ ਦੀਆਂ ਧਮਕੀਆਂ ਦਿੱਤੀਆਂ ਗਈਆਂ। ਐਂਡ ਤੇ ਆ ਕੇ ਸਾਨੂੰ ਹੀ ਕਹਿ ਦਿੱਤਾ ਗਿਆ ਕਿ ਤੁਸੀਂ ਇਹ ਸਾਬਤ ਕਰੋ ਕਿ ਚਿੱਟੇ ਨਾਲ ਮੌਤਾਂ ਹੋਈਆਂ ਕਿਹੜੀਆਂ ਕਿਹੜੀਆਂ ਆ। ਤਾਂ ਜਦੋਂ ਸਾਨੂੰ ਤਾਂ ਹੁਣ ਇਹਦਾ ਪਤਾ ਨਹੀਂ ਸੀ, ਆਪਾਂ ਇੱਕ ਦੂਜੇ ਨੂੰ ਪੁੱਛ ਕੇ ਪੋਸਟ ਪਾਤੀ ਸੀ। ਪਰ ਜਦੋਂ ਉਸ ਗੱਲ ਨੂੰ ਮਤਲਬ ਜਾਂਚ ਪੜਤਾਲ ਕੀਤੀ ਗਈ, ਉਹਨਾਂ ਪਰਿਵਾਰਾਂ ਨੂੰ ਪੁੱਛਿਆ ਗਿਆ ਕਿੰਨੀ ਤਰੀਕ ਨੂੰ ਮੁੰਡੇ ਦੀ ਡੈਥ ਹੋਈ ਆ, ਤਾਂ 20 ਅਗਸਤ ਤੋਂ ਲੈ ਕੇ 3 ਸਤੰਬਰ ਤੱਕ ਪੰਜ ਮੌਤਾਂ ਹੋ ਚੁੱਕੀਆਂ ਸੀਗੀਆਂ ਮੁਹੱਲਾ ਰਹੀਮਪੁਰ ਦੇ ਲਾਗੇ ਛਾਗੇ ਮੁਹੱਲਿਆਂ ਦੇ ਵਿੱਚ। ਤੇ ਜਦੋਂ ਪ੍ਰਸ਼ਾਸਨ ਨੂੰ ਇਹ ਗੱਲ ਦੱਸੀ, ਉਹਨਾਂ ਦਾ ਜਿਹੜਾ ਪਰਚੇ ਵਾਲਾ ਪ੍ਰੈਸ਼ਰ ਸੀ ਉਹ ਵੀ ਘਟ ਗਿਆ। ਤੇ ਫਿਰ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੱਕ ਵੀਡੀਓ ਬਣਵਾ ਲਓ। ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗ ਪਏ ਕਿ ਤੁਸੀਂ ਜੇ ਪੋਸਟਾਂ ਲਾਈਆਂ ਜਿਹੜੀਆਂ ਹੀਰਾ ਇੰਟਰਵਿਊ ਦੇ ਰਿਹਾ, ਜੇ ਦਵੋਗੇ ਤਾਂ ਆਪਾਂ ਤੁਹਾਡੇ ਉੱਪਰ FIR ਕਰਾਂਗੇ। ਪਰ ਪੱਤਰਕਾਰ ਵੀਰਾਂ ਨੇ ਬਹੁਤ ਡਟ ਕੇ ਸਾਡਾ ਸਾਥ ਦਿੱਤਾ ਤੇ ਪ੍ਰਸ਼ਾਸਨ ਦੀ ਧੌਂਸ ਨਹੀਂ ਚੱਲੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਐਡਵੋਕੇਟ ਮਾਨਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਸਾਡਾ ਇਹ ਧਰਨਾ ਪ੍ਰਦਰਸ਼ਨ ਜੋ ਅੱਜ ਕੀਤਾ ਜਾ ਰਿਹਾ ਹੈ, ਪੰਜਾਬ ਸਰਕਾਰ ਦੇ ਖਿਲਾਫ ਹੈ ਔਰ ਪੰਜਾਬ police ਦੇ ਖਿਲਾਫ ਹੈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਪੰਜਾਬ police ਵੀ, police ਪ੍ਰਸ਼ਾਸਨ ਵੀ ਸਰਕਾਰੀ ਨੁਮਾਇੰਦਿਆਂ ਦੇ ਦਬਾਅ ਹੇਠ ਹੈ। ਸਾਡਾ ਇਹ ਧਰਨਾ ਪ੍ਰਦਰਸ਼ਨ ਚਿੱਟੇ ਦੇ ਖਿਲਾਫ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਦਿਨ ਪਰ ਦਿਨ ਸਾਡੀਆਂ ਬਹੂ ਬੇਟੀਆਂ, ਧੀਆਂ ਦੀ ਸੁਰੱਖਿਆ ਨੂੰ ਲੈ ਕੇ ਜਿਹੜੀ ਕਿਤੇ ਨਾ ਕਿਤੇ ਪ੍ਰਸ਼ਾਸਨ ਫੇਲ ਆ।
ਉਹ ਦਰਿੰਦਗੀ ਦਾ ਸ਼ਿਕਾਰ ਹੋ ਰਹੀਆਂ ਬੱਚੀਆਂ ਸਾਡੀਆਂ, ਉਹਦੇ ਵਿੱਚ ਅਹਿਮ ਭੂਮਿਕਾ police ਪ੍ਰਸ਼ਾਸਨ ਦੀ ਹੈ। ਕਿਤੇ ਨਾ ਕਿਤੇ ਉੱਥੇ ਵੀ ਇਹ ਸਰਕਾਰ ਫੇਲ ਹੈ। ਔਰ ਇਹਨਾਂ ਮੁੱਦਿਆਂ ਨੂੰ ਲੈ ਕੇ, ਔਰ ਕਾਫੀ ਗਰੀਬ ਪਰਿਵਾਰ ਹੈ ਜਿਹੜੇ ਕਿ, ਕਿਉਂਕਿ ਕੁਝ ਦਿਨ ਪਹਿਲਾਂ ਆਪਾਂ ਹੁਸ਼ਿਆਰਪੁਰ ਵਿਖੇ ਪੁਤਲਾ ਵੀ ਫੂਕਿਆ ਹੈ ਸਰਕਾਰ ਦਾ, ਕਿਉਂਕਿ ਪਿਛਲੇ 18 ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਆਟਾ ਦਾਲ ਸਕੀਮ ਦੇ ਤਹਿਤ ਉਹ ਗਰੀਬ ਪਰਿਵਾਰਾਂ ਨੂੰ ਕਣਕ ਵੀ ਨਹੀਂ ਮਿਲ ਰਹੀ, ਪਰ ਚਿੱਟਾ ਘਰ ਘਰ ਪਹੁੰਚ ਰਿਹਾ ਆ। ਚਿੱਟੇ ਦੇ ਖਾਤਮੇ ਦੇ ਲਈ ਇਹ ਅੱਜ ਅਸੀਂ ਪੱਕਾ ਧਰਨਾ ਹੁਸ਼ਿਆਰਪੁਰ ਵਿਖੇ ਲਗਾਇਆ ਹੈ।
ਤੇ ਸਰ, ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਉਹਨਾਂ ਵੱਲੋਂ ਪੋਸਟ ਦੀ ਜਾਰੀ ਕੀਤੀ ਗਈ ਹੈ ਕਿ ਸਾਡਾ ਧਰਨੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਤੇ ਫਿਰ ਵੀ ਤੁਸੀਂ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਚਿੱਟੇ ਦੇ ਖਿਲਾਫ?
ਦੇਖੋ, ਜ਼ਿਲ੍ਹਾ ਪ੍ਰਧਾਨ ਜੀ ਦਾ ਜੋ ਵੀ ਬਿਆਨ ਆਇਆ ਹੈ ਉਹ ਮਨ 'ਚ ਸ਼ੰਕਾ ਪੈਦਾ ਕਰਨ ਵਾਲਾ ਹੈ, ਕਿਉਂਕਿ ਹੈੱਡ ਆਫਿਸ ਜਲੰਧਰ ਵੱਲੋਂ ਬਕਾਇਦਾ ਸਾਡੇ ਇਸ ਧਰਨੇ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਆ ਔਰ ਸੋਸ਼ਲ ਮੀਡੀਆ ਤੇ ਦਫ਼ਤਰ ਵੱਲੋਂ ਵੀ ਪੋਸਟਾਂ ਸਾਡੀਆਂ ਵਾਇਰਲ ਹੋ ਰਹੀਆਂ ਆ ਇਹ ਪੱਕੇ ਧਰਨੇ ਦੀਆਂ। ਔਰ ਸਾਡੇ ਲੇਡੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਬੀਬੀ ਮਹਿੰਦਰ ਕੌਰ ਜੀ ਔਰ ਸਾਡੇ ਲੇਡੀ ਆਗੂ ਕ੍ਰਿਸ਼ਨਾ ਭੈਣ ਜੀ, ਇਹ ਵੀ ਪਹੁੰਚੇ ਨੇ, ਔਰ ਸਾਡੇ ਸਿਟੀ ਪ੍ਰਧਾਨ ਹੈਪੀ ਬੱਧਨ ਜੀ ਵੀ ਮੌਜੂਦ ਨੇ ਇੱਥੇ ਸਾਡੇ ਵਿਚਕਾਰ। ਸਾਡੇ ਸੀਨੀਅਰ ਆਗੂ ਬਸਪਾ ਦੇ ਦਿਨੇਸ਼ ਪੱਪੂ ਜੀ, ਸੁਖਦੇਵ ਬਿੱਟਾ ਜੀ, ਮਨਿੰਦਰ ਸ਼ੇਰਪੁਰੀ ਜੀ ਜਾਂ ਕਾਫੀ ਸਾਥੀ ਸੂਬੇਦਾਰ ਹਰਭਜਨ ਸਿੰਘ ਜੀ, ਰਕੇਸ਼ ਕਿੱਟੀ ਜੀ, ਬਹੁਤ ਸਾਰੇ ਸਾਥੀ ਆਗੂ ਸਾਹਿਬਾਨ ਇੱਥੇ ਹਾਜ਼ਰ ਨੇ। ਔਰ ਜ਼ਿਲ੍ਹਾ ਪ੍ਰਧਾਨ ਜੀ ਨੂੰ ਵੀ ਮੈਂ ਬੇਨਤੀ ਵੀ ਕਰਦਾ ਹਾਂ ਕਿ ਬਸਪਾ ਵੱਲੋਂ ਇਹ ਹੈਗਾ ਆ, ਬਸਪਾ ਵਰਕਰਾਂ ਵੱਲੋਂ ਧਰਨਾ ਅੱਜ ਲਗਾਇਆ ਗਿਆ ਹੈ, ਇਸ ਧਰਨੇ ਦੀ ਆ ਕੇ ਅਗਵਾਈ ਕਰਨ, ਕਿਉਂਕਿ ਇਹਨੂੰ ਸਾਰੇ ਹੀ ਆਮ ਜਨਤਾ ਨੇ ਵੀ ਐਪਰੀਸ਼ੀਏਟ ਕੀਤਾ ਆ। ਇਹ ਧਰਨਾ ਸਾਡਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਜਦ ਤੱਕ ਸਾਨੂੰ ਕੋਈ ਠੋਸ ਕਹਿ ਲਓ ਕਿ ਇੱਕ ਸਰਕਾਰ ਵੱਲੋਂ ਜਾਂ police ਪ੍ਰਸ਼ਾਸਨ ਵੱਲੋਂ ਕੋਈ ਕਦਮ ਨਹੀਂ ਉਠਾਏ ਜਾਂਦੇ। ਇਹ ਸਾਡਾ ਧਰਨਾ ਇਸੇ ਤਰ੍ਹਾਂ ਹੀ ਚੱਲੇਗਾ ਹਰ ਰੋਜ਼।
ਸਰ, ਲਗਾਤਾਰ ਚੱਲੂਗਾ ਜਾਂ ਥੋੜ੍ਹੇ ਚਿਰ ਬਾਅਦ ਬੰਦ ਕਰਤਾ ਜਾਵੇ?
ਨਹੀਂ, ਬਿਲਕੁਲ ਚੱਲੇਗਾ ਜੀ। ਅਜੇ ਤੱਕ ਜੋ ਸਾਡੇ ਮੁੱਖ ਆਗੂ ਸਾਹਿਬਾਨ ਨੇ ਇਹੀ ਸਲਾਹ ਹੈ, ਇਹ ਲਗਾਤਾਰ ਹੀ ਧਰਨਾ ਚੱਲੇਗਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਡੇਲੀ ਚੱਲੇਗਾ।
ਦੂਜੇ ਪਾਸੇ ਅਸੀਂ ਗੱਲ ਕਰ ਰਹੇ ਹਾਂ bahujan samaj party ਤੋਂ ਸੁਖਵੀਰ ਸਿੰਘ ਬਿੱਟਾ ਜੀ ਨਾਲ। ਤੇ ਯਾਰ ਸਰ, ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਪੰਜਾਬ ਦੀ ਆਮ ਆਦਮੀ ਪਾਰਟੀ ਜਦੋਂ ਸੱਤਾ ਵਿੱਚ ਆਈ ਸੀ ਤਾਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਵਾਅਦਾ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਚਿੱਟਾ ਅਸੀਂ 2 ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ। ਪਰ ਜਦੋਂ ਦੀ ਵੀ ਇਹ ਹੋਂਦ ਵਿੱਚ ਸਰਕਾਰ ਆਈ ਆ, ਚਿੱਟਾ ਤਾਂ ਦੁੱਗਣਾ ਤਿੱਗਣਾ ਹੋ ਗਿਆ। ਚਿੱਟਾ ਹਰੇਕ ਪਿੰਡ 'ਚ ਪਹੁੰਚ ਗਿਆ, ਹਰੇਕ ਪਿੰਡ 'ਚ ਮੌਤਾਂ ਹੋਣ ਲੱਗ ਪਈਆਂ। ਕੋਈ ਇਹੋ ਜਿਹਾ ਪਿੰਡ ਨਹੀਂ ਬਚਿਆ ਜਿੱਥੇ 10-15 ਮੌਤਾਂ ਨਾ ਹੋਈਆਂ ਹੋਈਆਂ। ਹਰਦੋ ਖਾਨਪੁਰ ਵਿੱਚ ਘੱਟੋ ਘੱਟ 20-22 ਮੌਤਾਂ ਨੌਜਵਾਨਾਂ ਮੁੰਡਿਆਂ ਦੀਆਂ ਹੋ ਗਈਆਂ। ਆ ਥੋੜ੍ਹੇ ਦਿਨ ਪਹਿਲਾਂ ਹਰੀਮਪੁਰ ਦੇ ਵਿੱਚ 13 ਦਿਨ ਦੇ ਵਿੱਚ 5 ਬੱਚਿਆਂ ਦੀ ਮੌਤ ਹੋ ਗਈ।
ਔਰ ਚਿੱਟੇ ਨੇ ਬਰਬਾਦੀ ਕਰਤੀ ਪੰਜਾਬ ਦੀ, ਪੰਜਾਬ ਨੂੰ ਬਰਬਾਦ ਕਰ ਦਿੱਤਾ ਚਿੱਟੇ ਨੇ, ਉਹ ਜਿਹੜਾ ਕਿ ਭਗਵੰਤ ਮਾਨ ਸਰਕਾਰ ਇਹਨੂੰ ਕੰਟਰੋਲ ਨਹੀਂ ਕਰ ਸਕੀ।
ਤੇ ਜਿਸ ਤਰ੍ਹਾਂ ਸਰ ਪਹਿਲਾਂ ਸਰਕਾਰਾਂ ਸੀਗੀਆਂ, ਉਹਦੇ ਨਾਲੋਂ ਨਸ਼ਾ ਘਟਿਆ ਜਾਂ ਅੱਗੇ ਨਾਲੋਂ ਵਧਿਆ ਜੀ?
ਪਹਿਲੀਆਂ ਸਰਕਾਰਾਂ ਨਾਲੋਂ ਆਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਨਸ਼ਾ ਦੁੱਗਣਾ ਤਿੱਗਣਾ ਵਿਕ ਰਿਹਾ, ਕੋਈ ਕੰਟਰੋਲ ਨਹੀਂ ਰਹਿੰਦਾ।
ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਹੈ, ਦਿਨ ਤੇ ਦਿਨ ਬਹੁਤ ਵੱਧ ਰਿਹਾ ਆ, ਕਿਉਂਕਿ ਕਈ ਮੌਤਾਂ ਹੁੰਦੀਆਂ, ਘਰ ਘਰ ਮੌਤਾਂ ਹੁੰਦੀਆਂ, ਨੌਜਵਾਨ ਪੀੜ੍ਹੀ ਜਿਹੜੀ ਖਤਮ ਹੋ ਰਹੀ ਆ। ਇਹ ਤਾਂ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ। ਪਹਿਲਾਂ ਤਾਂ ਮੇਨ ਪ੍ਰਸ਼ਾਸਨ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਇਸ ਚੀਜ਼ 'ਤੇ ਨੱਥ ਪਾਉਣ। ਜਦ ਦੀ ਇਹ ਆਮ ਪਾਰਟੀ ਸਰਕਾਰ ਆਈ ਜੋ ਆ ਅਤੇ ਲੋਕ ਬੜੇ ਖੱਜਲ ਹੋ ਰਹੇ ਆ। ਹਸਪਤਾਲਾਂ 'ਚ ਦੇਖ ਲਓ, ਇਹ ਪਾਰਟੀ ਬੜੇ ਬੜੇ ਵਾਅਦੇ ਕਰਦੀ ਸੀ, ਕਿਤੇ ਲਾਈਨਾਂ ਨਹੀਂ ਲੱਗੂਗੀਆਂ, ਕਿਤੇ ਕੁਛ ਨਹੀਂ ਹੋਊਗਾ। ਹੋਸਪਿਟਲਾਂ 'ਚ ਜਾ ਕੇ ਦੇਖ ਲਓ, ਸੁਵਿਧਾ ਕੇਂਦਰਾਂ 'ਚ ਜਾ ਕੇ ਦੇਖ ਲਓ, ਕਾਫੀ ਲਾਈਨਾਂ ਲੱਗੀਆਂ, ਕੋਈ ਸੁਧਾਰ ਨਹੀਂ ਆਇਆ ਜਦ ਦੀ ਇਹ ਪਾਰਟੀ ਆਈ ਆ। ਫਿਰ ਤੁਸੀਂ ਆਹ ਦੇਖ ਲਓ, ਗੋਲੀ ਆ, ਸਰੇਆਮ ਗੋਲੀਆਂ ਚੱਲਦੀਆਂ ਆ, ਕੋਈ ਇੱਦਾਂ ਨਹੀਂ ਹੈਗੀ ਬੰਦੇ ਦੀ ਕੋਈ ਵੈਲਿਊ ਨਹੀਂ ਹੈਗੀ ਜਦ ਦੀ ਇਹ ਸਰਕਾਰ ਆਈ ਜੋ ਆ। ਬੜਾ ਇਹਨੇ ਕੰਮ ਖਰਾਬ ਕੀਤਾ ਆ।
ਸਰ, ਜਿਸ ਤਰ੍ਹਾਂ ਹੁਣ ਕਣਕ ਦੀ ਜਿਹੜੀ ਬੰਦ ਕਰਤੀ ਗਈ ਆ, ਕੀ ਉਹਦੀ ਮੁੱਦਾ ਤੁਸੀਂ ਚੱਕ ਕੇ ਵੱਡੇ ਪੱਧਰ 'ਤੇ ਲਾਈ ਜਾ ਰਹੇ ਹੋ?
ਇਹ ਵੀ ਮੁੱਦਾ ਨਾਲੇ ਜਿਹੜੇ ਪੰਜਾਬ ਦੇ ਆਮ ਲੋਕਾਂ ਦੇ ਮੁੱਦੇ ਆ, ਜਿੱਦਾਂ ਸਿਵਲ hospital ਦਾ ਮੁੱਦਾ ਆ, ਜਿਹੜੀਆਂ ਗਰਭਵਤੀ ਔਰਤਾਂ ਆ, ਜਦੋਂ ਉਹ ਜਨੇਪਾ ਕਰਾਉਣ ਲਈ hospital ਆਉਂਦੀਆਂ ਔਰ hospital ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰੀ ਜਾਂਦਾ, ਕਿਆ ਇੱਥੇ ਆਪਰੇਸ਼ਨ ਨਹੀਂ ਹੋ ਸਕਦਾ, ਇੱਥੇ ਜਨੇਪਾ ਨਹੀਂ ਹੋ ਸਕਦਾ? ਉਹ ਜਦੋਂ ਸਕੈਨਿੰਗ ਦੀ ਪਰਚੀ ਲਿਖੀ ਜਾਂਦੀ ਡਾਕਟਰ ਵੱਲੋਂ ਔਰ ਸਕੈਨਿੰਗ ਸੈਂਟਰ ਜਿਹੜਾ hospital ਸਰਕਾਰੀ hospital ਦਾ ਆ, ਉਹ 9 ਦਿਨ ਦਾ ਸਮਾਂ ਦਿੰਦਾ ਆ ਵੀ 9 ਦਿਨਾਂ ਬਾਅਦ ਤੁਸੀਂ ਆ ਕੇ ਸਕੈਨ ਕਰਾਉਣੀ। ਜੇ 9 ਦਿਨਾਂ ਦੇ ਦੌਰਾਨ ਉਹ ਮਰੀਜ਼ ਨੂੰ ਕੁਛ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਆ? ਉਹ ਮੁੱਦੇ ਬਹੁਤ ਸਾਰੇ ਆ। ਕਣਕ ਦਾ ਮੁੱਦਾ ਆ, ਜਿਹੜੀ 2 ਰੁਪਏ ਕਿਲੋ ਕਣਕ ਸੀਗੀ ਪੰਜਾਬ ਸਰਕਾਰ ਦਿੰਦੀ, ਪਿਛਲੇ 2.5 ਸਾਲਾਂ ਵਿੱਚ ਪੰਜਾਬ ਦੀ ਸਰਕਾਰ ਭਗਵੰਤ ਮਾਨ ਸਰਕਾਰ ਨੇ ਉਹ 2 ਰੁਪਏ ਕਿਲੋ ਵਾਲੀ ਕਣਕ ਵੀ ਬੰਦ ਕਰ ਦਿੱਤੀ ਗਈ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉਹ ਗਰੀਬਾਂ ਦੀ 2 ਰੁਪਏ ਕਿਲੋ ਵਾਲੀ ਕਣਕ ਨੂੰ ਵੀ ਜਾਰੀ ਕੀਤਾ ਜਾਵੇ।
ਤੇ ਸਰ, ਜਿਸ ਤਰ੍ਹਾਂ ਤੁਸੀਂ ਸਿਵਲ ਹਸਪਤਾਲ ਦੀ ਗੱਲ ਕੀਤੀ ਆ, ਜਿਹੜੇ ਡਾਕਟਰ ਆ, ਕਾਫੀ ਮਰੀਜ਼ ਜਿਹੜੇ ਬਾਹਰ ਬੈਠੇ ਹੁੰਦੇ ਆ, ਪਰ ਡਾਕਟਰ ਜਿਹੜੇ ਉੱਥੇ ਕਾਫੀ ਕਾਫੀ ਚਿਰ ਜਿਹੜੇ ਵੱਲੋਂ ਆਉਂਦੇ ਨਹੀਂ, ਘੰਟਾ ਘੰਟਾ ਡੇਢ ਡੇਢ ਘੰਟਾ ਵੱਲੋਂ ਕਿਤੇ ਗਾਇਬ ਹੋ ਜਾਂਦੇ ਆ, ਉਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਦੇਖੋ, ਜਿਹੜੇ ਡਾਕਟਰ ਆ ਇਹ ਜਾਣ ਬੁੱਝ ਕੇ ਹੀ ਮਰੀਜ਼ਾਂ ਨੂੰ ਪਰੇਸ਼ਾਨ ਕਰਦੇ ਆ, ਕਿਉਂਕਿ ਇਹਨਾਂ ਨੇ 11 ਵਜੇ ਤੋਂ ਪਹਿਲਾਂ ਸੀਟਾਂ 'ਤੇ ਬਹਿਣਾ ਨਹੀਂ। ਅਗਰ ਜੇ ਸੀਟਾਂ 'ਤੇ ਬਹਿੰਦੇ ਆ ਔਰ ਇਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਜਿਹੜੇ ਇਹਨਾਂ ਦੇ ਚਹੇਤੇ ਆ, ਇਹਨਾਂ ਦੀ ਜਾਣ ਪਹਿਚਾਣ ਵਾਲੇ hospital ਜਾਂ ਡਾਕਟਰ ਆ, ਜਾਣ ਬੁੱਝ ਕੇ ਉਹਨਾਂ ਕੋਲ ਭੇਜਦੇ ਆ ਵੀ ਤੁਸੀਂ ਉਹਨਾਂ ਕੋਲ ਜਾਓ, ਉੱਥੇ ਬਿਹਤਰ ਇਲਾਜ ਹੋਊਗਾ। ਸਰਕਾਰੀ hospital ਵਿੱਚ ਵੀ ਇਲਾਜ ਬਿਹਤਰ ਹੋ ਸਕਦਾ ਜੇ ਡਾਕਟਰ ਸਾਰੇ ਧਿਆਨ ਦੇਣ ਤਾਂ।
ਤੇ ਸਰ, ਡਾਕਟਰਾਂ ਵੱਲੋਂ ਹੜਤਾਲ ਵੀ ਕੀਤੀ ਗਈ ਆ, ਸਿਵਲ ਹਸਪਤਾਲ ਦੇ ਵਿੱਚ ਮਰੀਜ਼ ਵੈਸੇ ਹੀ ਘੁੰਮ ਰਹੇ ਆ, ਤੇ ਉਹਨਾਂ ਬਾਰੇ ਤੁਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਿਓ।
ਜਿਹੜੀ ਡਾਕਟਰਾਂ ਨੇ ਹੜਤਾਲ ਕੀਤੀ ਆ ਔਰ ਇਹਨਾਂ ਨੂੰ ਹੜਤਾਲ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਜਿਹੜੇ ਪੇਸ਼ੈਂਟ ਆ, ਮਰੀਜ਼ ਆ, ਉਹ ਖੱਜਲ ਖਰਾਬ ਹੋ ਰਹੇ ਆ। ਹੜਤਾਲ ਕਰੋ ਆਪਣੀ ਮੰਗਾਂ ਲਈ, ਪ੍ਰਸ਼ਾਸਨ ਦੇ ਅੱਗੇ ਆਪਣਾ ਪੱਖ ਰੱਖੋ, ਪਰ ਉਹ ਇੱਕ ਡਾਕਟਰ ਵੀ ਆ, ਡਾਕਟਰ ਦੇ ਨਾਲ ਨਾਲ ਉਹਨਾਂ ਨੂੰ ਮਰੀਜ਼ਾਂ ਨੂੰ ਵੀ ਚੈੱਕਅਪ ਕਰਨਾ ਚਾਹੀਦਾ ਤਾਂ ਜੋ ਮਰੀਜ਼ ਵੀ ਤੰਦਰੁਸਤ ਹੋ ਕੇ ਹਸਪਤਾਲ 'ਚ ਜਾ ਸਕਣ।
ਤੇ ਜਿਸ ਤਰ੍ਹਾਂ ਸਰ ਸਿਵਲ ਹਸਪਤਾਲ ਦੀ ਜਿਹੜੀ ਐਮਰਜੈਂਸੀ 24 ਘੰਟੇ ਖੁੱਲ੍ਹੀ ਹੁੰਦੀ ਆ, ਪਰ ਜਿਹੜਾ ਉਹਨਾਂ ਦਾ ਮੇਨ ਲੋਕ ਆ ਉੱਥੇ ਲਗਾਇਆ ਗਿਆ ਤੇ ਉਹ ਬਿਲਕੁਲ ਬੰਦ ਕੀਤਾ ਗਿਆ, ਤੇ ਉਹ ਐਮਰਜੈਂਸੀ ਦੀ ਸੁਵਿਧਾ ਜਿਹੜੀ ਆ ਲੋਕਾਂ ਨੂੰ ਦੇਣੀ ਚਾਹੀਦੀ ਸੀ ਕਿ ਨਹੀਂ ਦੇਣੀ ਚਾਹੀਦੀ?
ਐਮਰਜੈਂਸੀ ਤਾਂ 24 ਘੰਟੇ ਖੁੱਲ੍ਹਣੀ ਚਾਹੀਦੀ ਹੈ, ਵੀ ਖੁੱਲ੍ਹੇ ਵੀ ਤਾਂ ਵਧੀਆ ਆ। ਜਿਹੜਾ ਉਹਨਾਂ ਨੇ ਮੇਨ ਗੇਟ ਦਰਵਾਜ਼ਾ ਬੰਦ ਕੀਤਾ, ਉਹਨਾਂ ਨੇ ਇੱਕ ਪਿੱਛੇ ਦੀ ਛੋਟਾ ਦਰਵਾਜ਼ਾ ਖੋਲ੍ਹਤਾ, ਜਿੱਥੇ ਕਿਤੇ ਬਿਲਕੁਲ ਹੀ ਗੱਡੀ ਨਹੀਂ ਲੱਗ ਸਕਦੀ, ਨਾ ਹੀ ਐਂਬੂਲੈਂਸ ਖੜ੍ਹ ਸਕਦੀ, ਨਾ ਹੀ ਕਾਰ ਖੜ੍ਹ ਸਕਦੀ ਆ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਾਂਗੇ, ਜਿਹੜਾ ਮੇਨ ਦਰਵਾਜ਼ਾ ਆ ਐਮਰਜੈਂਸੀ ਦਾ, ਉਹ ਖੋਲ੍ਹਿਆ ਜਾਵੇ। ਉਹਦੇ ਅੱਗੇ ਬਹੁਤ ਵੱਡੀ ਪਾਰਕਿੰਗ, ਹਰੇਕ ਗੱਡੀ, ਸਕੂਟਰ, ਮੋਟਰਸਾਈਕਲ ਉੱਥੇ ਲੱਗ ਸਕਦਾ ਹੈ।
ਤੇ ਜਿਸ ਤਰ੍ਹਾਂ ਸਰ ਤੁਸੀਂ ਛੋਟੇ ਦਰਵਾਜ਼ੇ ਦੀ ਗੱਲ ਕੀਤੀ ਹੈ, ਕਈ ਵੱਡਾ ਦਰਵਾਜ਼ਾ ਦੇਖ ਕੇ ਮਰੀਜ਼ ਮੁੜ ਜਾਂਦੇ ਆ, ਤੇ ਉਹਦੇ ਬਾਰੇ ਵੀ ਤੁਸੀਂ ਜ਼ਰੂਰ
ਉੱਥੇ ਸਿਵਲ hospital ਦੇ ਪ੍ਰਸ਼ਾਸਨ ਨੂੰ ਉੱਥੇ ਪ੍ਰਬੰਧ ਕਰਨਾ ਚਾਹੀਦਾ ਹੈ, ਉੱਥੇ ਕੋਈ ਸਾਈਨ ਬੋਰਡ ਲਗਾਉਣਾ ਚਾਹੀਦਾ ਹੈ ਕਿ ਐਮਰਜੈਂਸੀ ਦੀ ਇਹ ਦਰਵਾਜ਼ਾ ਹੈ, ਇੱਥੋਂ ਦੀ ਰਾਹ ਜਾਂਦਾ, ਪਰ ਅਜੇ ਤੱਕ ਉੱਥੇ ਕੁਛ ਨਹੀਂ ਗਾ। ਪੇਸ਼ੈਂਟ ਖੱਜਲ ਹੁੰਦੇ ਆ, ਲੋਕਾਂ ਨੂੰ ਪੁੱਛ ਕੇ ਫੇਰ ਹੀ ਐਮਰਜੈਂਸੀ ਜਾਂਦੇ ਆ, ਜਿਨ੍ਹਾਂ ਲੋਕਾਂ ਦਾ ਸਮਾਂ ਬਰਬਾਦ ਹੋ ਰਿਹਾ।
ਤੇ ਅੱਜ bahujan samaj party ਵੱਲੋਂ ਜਿਹੜਾ ਲਗਾਤਾਰ ਧਰਨਾ ਪ੍ਰਦਰਸ਼ਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਤੋਂ। ਮਿੰਨੀ ਸੈਕਟਰੀਏਟ ਵਿਖੇ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਅੱਜ ਪਹਿਲਾ ਦਿਨ ਆ। ਤੇ ਇਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਬੀਬੀ ਮਹਿੰਦਰ ਕੌਰ, ਜ਼ਿਲ੍ਹਾ ਪ੍ਰਧਾਨ bahujan samaj party ਨਾਲ।
ਅੱਜ ਦਾ ਜੋ ਧਰਨਾ ਆ, ਇਹ ਨਸ਼ਿਆਂ ਦੇ ਖਿਲਾਫ ਆ, ਪੰਜਾਬ ਸਰਕਾਰ ਦੇ ਖਿਲਾਫ ਆ। ਪੰਜਾਬ ਸਰਕਾਰ ਦਾ ਪਿੱਟ ਸਿਆਪੇ ਦਾ ਕਰਨ ਦਾ ਵੀ ਇਹੋ ਪੂਰਾ ਹੀ ਆ। ਅੱਜ ਜੋ ਇਹ ਧਰਨਾ ਆ, ਨਸ਼ਾ ਇੰਨਾ ਵੱਧ ਚੁੱਕਾ ਆ ਕਿ ਨੌਜਵਾਨ ਮੁੰਡੇ ਬੱਚੇ ਹਰ ਇੱਕ ਮੁਹੱਲੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਮੌਤਾਂ ਹੋਈ ਜਾਂਦੀਆਂ। ਸਾਡੇ ਮੁਹੱਲੇ ਦੇ ਵਿੱਚ ਵੀ 4 ਮੌਤਾਂ ਹੋ ਗਈਆਂ, ਨਸ਼ੇ ਦੇ ਨਾਲੇ ਹੋਈਆਂ। ਅਤੇ ਪੰਜਾਬ ਸਰਕਾਰ ਤਾਂ ਕਹਿੰਦੀ ਸੀਗੀ ਆਪਾਂ ਹੋਂਦ ਵਿੱਚ ਆਉਂਦੇ ਹਾਂ ਤਾਂ 15 ਦਿਨ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦੇਵਾਂਗੇ। ਨਸ਼ਾ ਇੰਨਾ ਵੱਧ ਗਿਆ ਆ ਕਿ ਜਿੱਦਾਂ ਹੁਣ ਕਹਿੰਦੇ ਸੀਗੇ ਵੀ ਘਰ ਘਰ ਆਟਾ ਦਾਲ ਕਣਕ ਮਿਲੂਗੀ, ਆਟਾ ਦਾਲ ਕਣਕ ਵੀ ਇਹਨਾਂ ਨੇ ਪੰਜਾਬ ਸਰਕਾਰ ਨੇ ਗਰੀਬਾਂ ਦੀ ਬੰਦ ਕਰ ਦਿੱਤੀ। ਅਤੇ ਦੂਸਰਾ ਆਟਾ ਤਾਂ ਇਹਨਾਂ ਨੇ ਕੀ ਦੇਣਾ ਸੀਗਾ, ਚਿੱਟਾ ਜ਼ਰੂਰ ਘਰ ਘਰ ਪਹੁੰਚਦਾ ਹੋ ਗਿਆ ਆ। ਹਰ ਇੱਕ ਘਰ ਦੇ ਵਿੱਚ ਜਿੱਦਾਂ ਕੋਈ ਬੱਚਾ ਪੁੱਠੇ ਕੰਮਾਂ ਦੇ ਵਿੱਚ ਪੈ ਗਿਆ, ਨਸ਼ਾ ਲੱਗ ਗਿਆ ਆ, ਜੇ ਨਹੀਂ ਉਹਦਾ ਨਸ਼ਾ ਘਰ ਦੇ ਪੂਰਾ ਕਰਦੇ ਤਾਂ ਉਹ ਚੋਰੀਆਂ ਵੱਲ ਜਾ ਰਿਹਾ ਆ। ਇਹ ਮੈਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਵਾਅਦੇ ਕੀਤੇ ਸੀਗੇ, ਪੈਨਸ਼ਨ, ਵਿਧਵਾ ਪੈਨਸ਼ਨ 2500 ਰੁਪਈਆ ਆ ਗਈ ਜੀ, 2500 ਰੁਪਈਆ ਅਸੀਂ ਕਰ ਦਿੱਤੀ ਆ, ਉਹ ਵੀ ਨਹੀਂ ਮਿਲੀ। ਭੈਣਾਂ ਦੇ ਨਾਲ ਲਾਰਾ ਲਾਇਆ ਸੀਗਾ 1000 ਰੁਪਈਆ ਮਹੀਨਾ ਤੁਹਾਨੂੰ ਦੇਵਾਂਗੇ, ਉਹ ਮੇਰੀਆਂ ਭੈਣਾਂ ਨੇ ਆਣ ਕੇ ਆਪਣੇ ਘਰਦਿਆਂ ਤੋਂ ਵੀ ਚੋਰੀ 1000 ਰੁਪਈਏ ਦੀ ਖਾਤਰ ਉਹਨਾਂ ਨੇ ਵੋਟਾਂ ਪਾਤੀਆਂ। ਇਹ ਝੂਠ ਬੋਲ ਕੇ ਝੂਠੀ ਸਰਕਾਰ ਆ। ਮੈਂ ਕਹਿੰਦੀ bahujan samaj party ਦਾ ਰਾਜ ਆਉਂਦਾ ਤੇ ਸਰਕਾਰ ਆਪਣੀ ਬਣਾਉਂਦੇ ਆ ਤੇ ਅੱਜ ਸਾਡੇ ਇਹ ਹਾਲ ਨਾ ਹੁੰਦੇ ਜੋ ਪੰਜਾਬ ਸਰਕਾਰ ਅੱਜ ਕਰ ਰਹੀ ਆ। bahujan samaj party ਝੂਠੇ ਲਾਰੇ ਨਹੀਂ ਲਾਉਂਦੀ, ਜੋ ਕਹੂਗੀ ਉਹ ਕਰਕੇ ਦਿਖਾਊਗੀ।
ਮੈਂ ਕ੍ਰਿਸ਼ਨਾ, ਸੋਸ਼ਲ ਵਰਕਰ ਹੁਸ਼ਿਆਰਪੁਰ। ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਧਰਨਾ ਆ bahujan samaj party ਵੱਲੋਂ ਨਸ਼ੇ ਦੇ ਖਿਲਾਫ ਆ, ਤੇ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਜਿਹੜਾ ਜਿੰਨੀ ਦੇਰ ਤੱਕ ਨਸ਼ਾ ਹੁਸ਼ਿਆਰਪੁਰ ਤੋਂ ਖਤਮ ਨਹੀਂ ਹੋਊਗਾ, ਅਸੀਂ ਇਹ ਧਰਨਾ ਜਿਹੜਾ ਨਹੀਂ ਚੱਕਾਂਗੇ। ਇਹ ਧਰਨਾ ਇੱਦਾਂ ਹੀ ਚੱਲੂਗਾ ਔਰ ਪੱਕੇ ਤੌਰ 'ਤੇ ਅੱਜ ਤਾਂ ਘੱਟ ਆ, ਕੱਲ੍ਹ ਤੋਂ ਇਸ ਤੋਂ ਵੀ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵੀ ਪਰਿਵਾਰ ਹੈਗੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਨਾਲ ਮਰੇ ਹੋਏ ਆ, ਮੈਂ ਉਹਨਾਂ ਪਰਿਵਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਮੇਰੇ ਵੀਰੋ, ਮੇਰੇ ਭੈਣੋ, ਤੁਸੀਂ ਵੀ ਆ ਕੇ ਸਾਡਾ ਸਾਥ ਦਿਓ। ਇਹ ਜਿਹੜਾ ਨਸ਼ਾ ਆ, ਅਸੀਂ ਚਿੱਟਾ, ਇਹਨੂੰ ਖਤਮ ਕਰੀਏ। ਪਿੰਡਾਂ ਵਿੱਚ ਜਾ ਕੇ ਦੇਖੋ ਕਿੱਦਾਂ ਰਾਤਾਂ ਨੂੰ ਢਾਣੀਆਂ ਬੰਨ੍ਹ ਬੰਨ੍ਹ ਕੇ ਬਹਿੰਦੇ ਆ, ਕਿੰਨੀਆਂ ਪਿੰਡਾਂ ਵਿੱਚ ਮੌਤਾਂ ਹੁੰਦੀਆਂ। ਮੇਰਾ ਬਜਵਾੜੇ, ਵੱਡੇ ਬਜਵਾੜੇ ਬੁਟੀਕ ਆ, ਉੱਥੇ ਵੀ 3-4 ਮੌਤਾਂ ਮੇਰੇ ਦੇਖਦੇ ਦੇਖਦੇ ਇੱਕ ਸਾਲ ਵਿੱਚ ਹੋਈਆਂ। ਔਰ ਇੱਕ ਤਾਂ ਮੁੰਡਾ ਖੇਤਾਂ ਵਿੱਚੋਂ ਮਿਲਿਆ, ਉਹ ਨਸ਼ਾ ਜ਼ਿਆਦਾ ਉਹਨੇ ਕਰ ਲਿਆ, ਉਹ ਖੇਤਾਂ ਵਿੱਚ ਡਿੱਗਿਆ ਹੋਇਆ ਸੀ, ਖੇਤਾਂ ਵਿੱਚੋਂ ਉਹਦੀ ਲਾਸ਼ ਮਿਲੀ। ਔਰ ਜੇਕਰ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਤਾਂ ਜਾਂ ਉਹ ਘਰੋਂ ਪੈਸੇ ਕਰਦੇ ਚੋਰੀ ਕਰਦੇ ਆ, ਜਾਂ ਉਹ ਚੋਰੀਆਂ ਲਗਾਉਂਦੇ ਆ ਰਾਤਾਂ ਨੂੰ, ਜਾਂ ਕੁੱਟਮਾਰ ਕਰਕੇ ਰਸਤੇ ਵਿੱਚ ਰਾਹਗੀਰ ਜੋ ਜਾਂਦੇ ਆ ਉਹਨਾਂ ਤੋਂ ਪੈਸੇ ਖੋਹਦੇ ਆ, ਤੇ ਉਹ ਚਿੱਟੇ ਦੇ ਆਦੀ ਹੋ ਚੁੱਕੇ ਆ ਤੇ ਉਹ ਚਿੱਟਾ ਜਿਹੜਾ ਉਹਨਾਂ ਦਾ ਛੁੱਟਦਾ ਨਹੀਂ ਤੇ ਫਿਰ ਉਹ ਚੋਰੀਆਂ ਵੱਲ ਜਾਂਦੇ ਆ। ਤੇ ਮੈਂ ਇੱਕੋ ਇੱਕ ਅਪੀਲ ਕਰਨਾ ਚਾਹੁੰਦੀ ਆ ਬਹੁਜਨ ਸਮਾਜ ਦੇ ਲੀਡਰਾਂ ਨੂੰ, ਵਰਕਰਾਂ ਨੂੰ ਕਿ ਇਹ ਧਰਨਾ ਜਿਹੜਾ ਆ ਇਹ ਸਾਰਿਆਂ ਦੇ ਲਈ ਆ ਤੇ ਤੁਸੀਂ ਆ ਕੇ ਇੱਥੇ ਸਾਥ ਦਿਓ। ਜੋ ਹੁਸ਼ਿਆਰਪੁਰ ਦੀ ਲੀਡਰਸ਼ਿਪ ਆ ਉਹ ਪੂਰੀ ਬੈਠੀ ਹੋਈ ਆ। ਮੈਂ ਜ਼ਿਲ੍ਹਾ ਪ੍ਰਧਾਨ ਨੂੰ ਵੀ ਅਪੀਲ ਕਰਦੀ ਆ, ਪੰਜਾਬ ਪ੍ਰਧਾਨ ਨੂੰ ਵੀ ਅਪੀਲ ਕਰਦੀ ਆ ਕਿ ਇਹ ਜਿਹੜਾ ਧਰਨਾ ਆ ਸਾਡਾ ਪਾਰਟੀ ਵੱਲੋਂ ਧਰਨਾ, bahujan samaj party ਵੱਲੋਂ, ਨਾ ਕਿ ਅਸੀਂ ਖੁਦ ਆਪਣੇ ਆਪ ਤੇ ਆਪਣੇ ਘਰ ਵੱਲੋਂ ਲਗਾਇਆ ਹੋਇਆ। ਔਰ bahujan samaj party ਔਰ ਨੀਲੇ ਝੰਡੇ ਦੇ ਬੈਨਰ ਤਲੇ ਅਸੀਂ ਜਿਹੜਾ ਧਰਨਾ ਆ ਲਗਾ ਰਹੇ ਆ ਤੇ ਇੱਦਾਂ ਹੀ ਚੱਲਦਾ ਰਹੂਗਾ।
ਹੁਣ ਕਣਕ ਜਿਹੜੀ ਆ ਗਰੀਬ ਵਰਗ ਨੂੰ ਨਹੀਂ ਮਿਲੀ ਹੈ ਤੇ ਉਹਦੇ ਬਾਰੇ ਤੁਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਿਓ।
ਹਾਂਜੀ, ਇਹ ਧਰਨਾ ਅਸੀਂ ਪਹਿਲਾਂ ਵੀ ਪੁਤਲਾ ਫੂਕਿਆ ਸੀ ਕਮਾਲਪੁਰ ਜਿਹੜਾ ਹੈਗਾ, ਇਹ ਆਪਣੇ 1.5 ਸਾਲ ਤੋਂ ਉੱਥੇ ਗਰੀਬ ਪਰਿਵਾਰਾਂ ਨੂੰ ਕਣਕ ਨਹੀਂ ਮਿਲ ਰਹੀ ਤੇ ਉਦਣ ਵੀ ਆਪਾਂ ਪੁਤਲਾ ਫੂਕਿਆ ਭਗਵੰਤ ਮਾਨ ਸਰਕਾਰ ਦਾ। ਤੇ ਇਹ ਧਰਨਾ ਜਿਹੜਾ ਆ ਜਿਹੜੇ ਗਰੀਬ ਪਰਿਵਾਰਾਂ ਨੂੰ ਕਣਕ ਉਹਨਾਂ ਦੀ ਬੰਦ ਕਰ ਦਿੱਤੀ, ਰਾਸ਼ਨ ਕਾਰਡ ਕੱਟੇ ਗਏ ਆ, ਉਹਨਾਂ ਦੇ ਖਿਲਾਫ ਵੀ ਇਹ ਧਰਨਾ ਅਸੀਂ ਲਗਾਇਆ ਹੋਇਆ।
ਤੇ ਜਿਸ ਤਰ੍ਹਾਂ ਹੁਣ 1000 ਰੁਪਏ ਦੀ ਸਕੀਮ ਮਾਨ ਸਰਕਾਰ ਨੇ ਕਿਹਾ ਸੀ, ਕੀ ਉਹ ਤੁਹਾਨੂੰ ਪ੍ਰਾਪਤ ਹੋਈ ਹੈ ਕਿ ਨਹੀਂ ਹੋਈ ਅਜੇ ਤੱਕ?
1000 ਰੁਪਇਆ ਤਾਂ ਕੀ 1 ਰੁਪਇਆ ਵੀ ਨਹੀਂ ਇਹ ਪ੍ਰਾਪਤ ਹੋਇਆ। ਅਸੀਂ ਜਦੋਂ ਇਲੈਕਸ਼ਨ ਟਾਈਮ ਪਿੰਡਾਂ ਵਿੱਚ ਗਏ ਤਾਂ ਕਾਫੀ ਬੀਬੀਆਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ bahujan samaj party ਨੂੰ, BSP ਨੂੰ ਵੋਟ ਪਾਵਾਂਗੇ, ਪਰ ਉਹਨਾਂ ਨੇ ਬਾਅਦ ਵਿੱਚ ਜਦੋਂ ਅਸੀਂ ਉਹਨਾਂ ਨੂੰ ਪੇਪਰ ਫੜਾ ਕੇ ਜਾਂ ਉਹਨਾਂ ਨੂੰ ਸਮਝਾ ਕੇ ਆਉਂਦੇ ਸੀ ਤਾਂ ਉਹ ਸਾਡੇ ਜਾਣ ਦੇ ਮਗਰੋਂ ਕਹਿੰਦੀਆਂ ਸੀ ਕਿ ਅਸੀਂ ਇਹ ਜਿਹੜਾ ਆ ਆਪ ਸਰਕਾਰ ਨੂੰ ਮਤਲਬ ਵੋਟ ਪਾਉਣੀ ਭਗਵੰਤ ਮਾਨ ਦੀ ਸਰਕਾਰ ਨੂੰ। ਤੇ ਹੁਣ ਜਦੋਂ ਇਲੈਕਸ਼ਨ ਟਾਈਮ ਅਸੀਂ ਪਿੰਡਾਂ ਵਿੱਚ ਗਏ ਤਾਂ ਅਸੀਂ ਉਹੀ ਉਹਨਾਂ ਬੀਬੀਆਂ ਤੋਂ ਇਹ ਸਵਾਲ ਪੁੱਛਿਆ ਕਿ ਕੀ ਤੁਹਾਨੂੰ ਹੁਣ 1000 ਰੁਪਇਆ ਆਇਆ? ਤੇ ਉਹਨਾਂ ਜਿਹੜੇ ਮੂੰਹ ਸੀ ਉਹ ਨਾ ਦੀ ਮਤਲਬ ਜਵਾਬ ਵਿੱਚ ਦੇ ਰਹੀਆਂ ਸੀ, ਉਹ ਆਪਣਾ ਦੀ ਸ਼ਕਲ ਹੋਈ ਸੀ। ਤੇ ਉਹਨਾਂ ਨੇ ਵੋਟ ਤਾਂ ਪਾਈ ਆ, ਪਰ ਇਸ ਟਾਈਮ ਵੋਟ ਗਈ ਪਤਾ ਨਹੀਂ ਕਿੱਥੇ ਗਈ ਆ। ਤੇ ਦੂਸਰਾ ਆਪਾਂ ਇਹ ਅਪੀਲ ਕਰਦੇ ਆ ਕਿ ਕਿਸੇ ਲਾਲਚ ਵਿੱਚ ਆ ਕੇ ਤੁਸੀਂ ਵੋਟ ਨਾ ਪਾਓ ਤੇ bahujan samaj party ਦਾ ਸਾਥ ਦਿਓ। ਜੇਕਰ ਸਾਡੀ ਸਰਕਾਰ ਆਉਂਦੀ ਤਾਂ ਇਹ ਹਾਲਾਤ ਜਿਹੜੇ ਨਾ ਹੁੰਦੇ।
ਤੇ bahujan samaj party ਵੱਲੋਂ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਰ, ਜਿਸ ਤਰ੍ਹਾਂ ਹੁਣ ਚੱਬੇਵਾਲ ਦੇ ਵਿੱਚ ਜ਼ਮੀਨੀ ਚੋਣ ਦੀ ਆ ਰਹੀ ਹੈ ਤੇ ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸਿਓ।
ਚੱਬੇਵਾਲ ਦੇ ਵਿੱਚ bahujan samaj party ਬਹੁਤ ਮਜ਼ਬੂਤ ਹੈ, ਇੱਕ ਵੱਡਾ ਵੋਟ ਬੈਂਕ ਹੈ ਔਰ ਜੋ ਵੀ ਪਾਰਟੀ ਹਾਈ ਕਮਾਂਡ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ, ਜੋ ਵੀ ਕੈਂਡੀਡੇਟ ਉਹਨਾਂ ਵੱਲੋਂ ਐਲਾਨਿਆ ਜਾਵੇਗਾ, ਉਹਦੇ ਲਈ ਦਿਨ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਬਹੁਜਨ ਸਮਾਜ ਨੂੰ ਜਗਾ ਕੇ ਹਰ ਇੱਕ ਘਰ ਪਹੁੰਚ ਕਰਕੇ ਉਹ ਜਿਹੜੀ ਚੱਬੇਵਾਲ ਹਲਕੇ ਦੀ ਜਿਮਨੀ ਚੋਣ ਆ, ਉਹ ਜਿੱਤਣ ਦੇ ਵਿੱਚ ਆਪਾਂ ਕੋਈ ਕਮੀ ਨਹੀਂ ਛੱਡਾਂਗੇ।
ਤੇ ਜਿਸ ਤਰ੍ਹਾਂ ਸਰ ਵਰਕਰਾਂ ਵੱਲੋਂ ਹਮੇਸ਼ਾ ਇਹੀ ਮੰਗ ਕੀਤੀ ਜਾਂਦੀ ਹੈ ਕਿ ਐਡਵੋਕੇਟ ਲਾਡੀ ਜੀ ਨੂੰ ਉਮੀਦਵਾਰ ਐਲਾਨਿਆ ਜਾਵੇ, ਕੀ bahujan samaj party ਤੁਹਾਨੂੰ ਉਮੀਦਵਾਰ ਐਲਾਨੇਗੀ ਜਾਂ ਫਿਰ ਬਾਹਰੋਂ ਕੈਂਡੀਡੇਟ ਲਿਆ ਕੇ ਖੜਾ ਕੀਤਾ ਜਾਵੇਗਾ?
ਜੋ ਵੀ ਮੈਂ ਉਹਨਾਂ ਦਾ ਤੁਹਾਡੇ ਮਾਧਿਅਮ ਤੋਂ ਸਾਰੇ ਵਰਕਰਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਜਿਹੜਾ ਮੈਨੂੰ ਐਜ ਏ ਕੈਂਡੀਡੇਟ ਬਣਾਉਣਾ ਚਾਹੁੰਦੇ ਆ, ਪਰ ਇਹ ਫੈਸਲਾ ਸਾਡੇ ਸਤਿਕਾਰਯੋਗ ਭੈਣ ਕੁਮਾਰੀ ਮਾਇਆਵਤੀ ਜੀ ਦਾ ਹੀ ਹੋਵੇਗਾ ਔਰ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਹੀ ਹੋਵੇਗਾ, ਸੀਨੀਅਰ ਲੀਡਰਸ਼ਿਪ ਦਾ ਹੋਵੇਗਾ। ਜੋ ਵੀ ਪਾਰਟੀ ਹਾਈ ਕਮਾਂਡ ਜੀ ਦਾ ਫੈਸਲਾ ਆਵੇਗਾ, ਉਹਨੂੰ ਇਨਬਿਨ ਲਾਗੂ ਕਰਾਂਗੇ, ਜਾਵੇ ਉੱਤੇ ਪਹਿਰਾ ਦਿੱਤਾ ਜਾਵੇ।
ਤੇ ਸਰ, ਵਰਕਰਾਂ ਵੱਲੋਂ ਤਾਂ ਹਮੇਸ਼ਾ ਮੰਗ ਕੀਤੀ ਜਾਂਦੀ ਹੈ ਕਿ ਐਡਵੋਕੇਟ ਲਾਡੀ ਜੀ ਮਾਨਾ ਜੀ ਸਾਡੇ ਜਿਹੜੇ ਆ ਉਮੀਦਵਾਰ ਹੋਣਗੇ, ਤੇ ਜੇ ਉਹਨਾਂ ਨੇ ਕਿਹਾ ਤੁਹਾਨੂੰ ਕਿ ਤੁਸੀਂ ਆਜ਼ਾਦ ਲੜੋ ਤੇ ਫਿਰ ਤੁਸੀਂ ਲੜੋਗੇ?
ਨਹੀਂ, ਆਜ਼ਾਦ ਲੜਨ ਦੀ ਕੋਈ ਵੀ ਮਨਸਾ ਨਹੀਂ ਹੈ। ਪਾਰਟੀ ਦੇ ਵਿੱਚ ਰਹਿ ਕੇ ਹੀ ਸ਼ੁਰੂ ਤੋਂ ਕੰਮ ਕੀਤਾ ਆ ਔਰ ਆਖਰੀ ਸਾਹ ਤੱਕ ਬਸਪਾ ਦੇ ਵਿੱਚ ਹੀ ਰਹਿ ਕੇ ਹੀ ਕੰਮ ਕਰਾਂਗੇ। ਜਦੋਂ ਵੀ ਪਾਰਟੀ ਇਸ ਯੋਗ ਸਾਨੂੰ ਸਮਝੇਗੀ, ਜਦੋਂ ਵੀ ਚੋਣ ਲੜਾਂਗੇ ਔਰ ਪਾਰਟੀ ਦੇ ਸਿੰਬਲ ਤੇ ਹੀ ਲੜਾਂਗੇ।
ਧਰਨਾ ਪ੍ਰਦਰਸ਼ਨ ਵਿੱਚ ਲਗਾਤਾਰ ਜਿਹੜੀਆਂ ਤੁਸੀਂ live ਤਸਵੀਰਾਂ ਦੇਖ ਰਹੇ ਹੋ, ਮੁਰਦਾਬਾਦ ਦੀਆਂ ਨਾਅਰੇ ਦੀ ਲੱਗ ਰਹੀ ਆ, bahujan samaj party ਦੇ ਜਿੰਦਾਬਾਦ ਦੀ ਨਾਅਰੇ ਲੱਗ ਰਹੇ ਆ। ਮਾਨ ਸਰਕਾਰ ਦੇ ਖਿਲਾਫ ਵੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਣਕ ਨੂੰ ਲੈ ਕੇ, ਚਿੱਟੇ ਨੂੰ ਲੈ ਕੇ, ਹੋਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਤੁਸੀਂ ਹੁਸ਼ਿਆਰਪੁਰ ਮਿੰਨੀ ਸੈਕਟਰੀਏਟ ਤੋਂ ਤਸਵੀਰਾਂ ਦੇ ਰਹੇ ਹੋ। jan punjabi news ਦੀ ਵਿਸ਼ੇਸ਼ ਰਿਪੋਰਟ।